ਜਦੋਂ ਮੈਂ 26 ਸਪਟੈਂਬਰ ਨੂੰ ਜੁਆਇਨ ਕੀਤਾ ਉਦੋਂ ਤੋਂ 31 ਦਸੰਬਰ ਤੱਕ ਪਹਿਲੀ ਟਿਨੌਰ ਤੋਂ ਵਿੱਚ ਗੈਪ ਸੀਗਾ ਤੁਸੀਂ ਜੇ ਆਪਾਂ ਹੀਰੋਇਨ ਦੀ ਰਿਕਵਰੀ ਦੇਖੀਏ 26 ਸਪਟੈਂਬਰ ਤੋਂ 31 ਦਸੰਬਰ 57 57 ਕਿਲੋ 446 ਗ੍ਰਾਮ ਹੈਗੀ ਹੈ ਅਫੀਮ ਹੈਗੀ ਹੈ 6 ਕਿਲੋ 757 ਗ੍ਰਾਮ ਆਈਸ ਡਰੱਗ 1 ਕਿਲੋ ਔਰ ਇਹਦੇ ਜਿਹੜੀ ਆਪਣੇ ਟੈਬਲੇਟਸ ਕੈਪਸੂਲਸ ਆਗੇ ਆ ਉਹ ਹੈਗੇ ਆ 22675 ਔਰ ਡਰਗ ਮਨੀ ਹੈਗੀ ਹੈ 42 ਲੱਖ 26440 ਔਰ 25 ਵਹੀਕਲਸ ਰਿਕਵਰ ਹੋਈਆਂ ਇਹਦੇ ਚ ਜੇ ਆਪਾਂ ਇਲੀਗਲ ਆਰਮਸ ਦੇਖੀਏ 26/9 ਤੋਂ 31/12 ਉਹਦੇ ਚ 18 ਕੇਸ ਦਰਜ ਹੋਏ ਔਰ 47 ਬੰਦੇ ਫੜੇ ਗਏ ਰਿਕਵਰੀ ਹੈਗੀ ਪਿਸਟਲਸ 50

ਪੈਸੇ ਜਾਂ ਹੋਰ ਚੀਜ਼ ਦੀ ਉਹ 76% ਹੈ ਮੈਂ ਜੋ ਸਮਝਦਾ ਕਿ ਬਹੁਤ ਹੀ ਇਹ ਮਤਲਬ ਅਪਰੀਸ਼ੀਏਬਲ ਹੈ ਇਵਨ ਜੇ ਆਪਾਂ ਨਾਲ ਦੇ ਡਿਸਟ੍ਰਿਕਟ ਜਾਂ ਹੋਰ ਡਿਸਟ੍ਰਿਕਟ ਦਾ ਦੇਖੀਏ ਤਾਂ ਉਹਦੇ ਵਿੱਚ ਰਿਗਾਰਡਿੰਗ ਵੀ ਇਹ ਕਾਫੀ ਹਾਈ ਉਸ ਤੇ ਹੈਗੀ ਹੈ ਪ੍ਰੀਵੈਂਟਿਵ ਐਕਸ਼ਨ ਜਿਹੜਾ ਸੀ ਲੋਕਾਂ ਦੀ ਰੋਕੂ ਕਾਰਵਾਈ ਕੀਤੀ ਗਈ ਜਿਹੜੇ ਕ੍ਰਾਈਮ ਨੂੰ ਰੋਕਣ ਵਾਸਤੇ 757 ਬੰਦੇ 756 ਬੰਦੇ ਸੌਰੀ ਇਹ ਅਰੈਸਟ ਹੋਏ 26 9 ਤੋਂ 31 12 ਦੇ ਵਿੱਚ ਔਰ ਇਹ ਜੋ ਬਾਉਂਡ ਡਾਊਨ ਕੀਤੇ ਗਏ 764 ਪ੍ਰਾਪਰਟੀ ਦੋ ਸਬਕਟਰਾਂ ਦੀ ਫ੍ਰੀਜ਼ ਹੋਈ 75 ਲੱਖ 22700 60 ਦੀ ਜਿਹੜੇ ਅਸੀਂ ਹਿਸਟਰੀ ਸ਼ੀਟ ਜਾਂ ਡੋਸੀਅਰ ਖੋਲੇ ਆ ਜਿਹੜੇ ਹੈਬਚੁਅਲ ਕ੍ਰਿਮੀਨਲਸ ਏ ਉਹ 84 ਹੋਏ ਇਸ ਪੀਰੀਅਡ ਦੇ ਵਿੱਚ 84 ਤੇ ਜਿਹੜੇ ਡੋਸੀਅਰ ਉਹਨਾਂ ਤੋਂ ਇੱਕ ਲੈਵਲ ਥੱਲੇ ਦੇ ਉੱਤੇ ਪ੍ਰਿਪੇਅਰ ਕੀਤੇ ਗਏ 113 ਜੇ ਪੀਓਜ਼ ਦੀ ਆਪ ਆਪਸਕਾਉਂਡਰਸ ਦੀ ਗੱਲ ਕਰੀਏ ਤੇ ਇਸ ਪੀਰੀਅਡ ਦੇ ਵਿੱਚ 131 ਪੀਓ ਫੜੇ ਗਏ ਆ 26 9 ਤੋਂ ਲੈ ਕੇ 31 12 ਤੱਕ ਵਹੀਕਲਸ 2500 ਇੱਕ ਵਹੀਕਲ ਇੰਪੌਂਡ ਕੀਤੀ ਗਈ ਹੈ ਇਸ ਛੋਟੇ ਜਿਹੇ ਪੀਰੀਅਡ ਦੇ ਵਿੱਚ ਔਰ ਚਲਾਨ ਜਿਹੜੇ ਆ ਉਹ 11240 ਕੀਤੇ ਗਏ ਆ ਔਰ 27 ਲੱਖ ਰੁਪਿਆ ਦੇ ਕਰੀਬ ਆਪਾਂ ਜਿਹੜੀ ਰਿਕਵਰੀ ਕੀਤੀ ਹੈ ਚਲਾਨ ਦੇ ਵਿੱਚ ਮਨੀ ਦੀ ਤੋਂ ਇਸ ਤੋਂ ਤੁਹਾਨੂੰ ਅੰਦਾਜ਼ਾ ਲੱਗ ਸਕਦਾ ਕਿ ਕਿੰਨੀ ਵਧੀਆ ਸਾਡੀ ਟੀਮ ਨੇ ਕੰਮ ਕੀਤਾ ਇਸ ਛੋਟੇ ਜਿਹੇ ਪੀਰੀਅਡ ਦੇ ਵਿੱਚ ਇੰਨੀ ਰਿਕਵਰੀ ਤੁਸੀਂ ਵੀ ਸਾਰੇ ਸਮਝਦੇ ਹੋ ਵੀ ਜੇ ਆਪਾਂ ਹੀਰੋਨ ਹੀਰਨ ਕੱਲੀ ਦੇਖ ਲਈਏ ਤਾਂ ਉਹਦੀ 57 ਕਿਲੋ ਹੋ ਚੁੱਕੀ ਔਰ ਜਿਹੜੇ ਆਰਮਜ਼ ਐਕਟ ਉਹ ਵੀ ਫਿਗਰਸ ਆਪਾਂ ਨੂੰ ਕਲੀਅਰ ਦੱਸ ਰਹੀਆਂ ਜਿਹੜੀਆਂ ਮੇਨ ਚੀਜ਼ਾਂ ਹੁੰਦੀਆਂ ਉਹਦੇ ਚ ਬਰਾਮਦਗੀ ਦੀਆਂ ਉਹ ਵੈਪਨਸ ਜਿਹੜੇ ਆ 50 ਦੇ ਕਰੀਬ ਪਿਸਟਲ ਦੋ ਗਨਸ ਤੇ ਤੁਸੀਂ ਤੁਹਾਡੇ ਸਾਹਮਣੇ ਮੈਂ ਦੱਸਿਆ ਕੈਟਰਜੀਜ਼ ਵਗੈਰਾ ਸੋ ਮੈਂ ਸਾਰੀ ਟੀਮ ਨੂੰ ਮੁਬਾਰਕਬਾਦ ਦਿੰਦਾ ਕਿ ਬਹੁਤ ਮਿਹਨਤ ਕੀਤੀ ਹੈ ਐਂਡ ਆਈ ਥਿੰਕ ਇਟ ਇਜ਼ ਇਸ ਛੋਟੇ ਜਿਹੇ ਪੀਰੀਅਡ ਦੀ ਤੁਸੀਂ ਦੇਖੋ ਵੀ ਸਪਟੈਂਬਰ ਦਾ ਐਂਡ ਹੈ ਅਕਤੂਬਰ ਨਵੰਬਰ ਐਂਡ ਡਿਸੰਬਰ ਤਿੰਨ ਮਹੀਨਿਆਂ ਦੀ ਤਕਰੀਬਨ ਇਹ ਕਾਰਗੁਜ਼ਾਰੀ ਰਹੀ ਹੈ ਐਂਡ ਆਈ ਹੋਪ ਕਿ ਅਸੀਂ ਔਰ ਇਹ ਅਸੀਂ ਮੈਂ ਤੁਹਾਡਾ ਮਤਲਬ ਸਾਨੂੰ ਮੈਨੂੰ ਵਿਸ਼ਵਾਸ ਹੈ ਆਪਣੀ ਸਾਰੀ ਟੀਮ ਤੇ ਸਾਰੇ ਆਫੀਸਰ ਤੇ ਕਿ 2025 ਦੇ ਵਿੱਚ ਹੋਰ ਵੀ ਵਧਾਵਾਂਗੇ ਇਹਨੂੰ